ਜੀਉ ਪਿੰਡ ਦੇ ਪ੍ਰਾਨਾ। ਨਿਰਗੁਣ ਅਰ ਗੁਣ ਨਹੀਂ ਕੋਈ। ਤੁਮ ਦਾਨ ਦੇਹੋ ਮਿਹਰਬਾਨਾ। ਨਿਰਗੁਣ ਅਰ ਗੁਣ ਨਹੀਂ ਕੋਈ। ਤੁਮ ਦਾਨ ਦੇਹੋ ਮਿਹਰਬਾਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ਼ਾਮ ਦੇ ਦੀਵਾਨ ਦੀ ਹਾਜ਼ਰੀ ਭਰ ਰਹੇ ਸਤਸੰਗੀ ਜਨੋ, ਆਓ ਆਪ ਜੀ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਨੂੰ ਸਤ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਵਾ। ਸਤਿਗੁਰੂ ਜੀ ਦੀ ਪਾਵਨ ਬਾਣੀ, ਰੱਬੀ ਬਾਣੀ, ਧੁਰ ਕੀ ਬਾਣੀ, ਅਕਾਲੀ ਬਾਣੀ, ਖਸਮ ਦੀ ਬਾਣੀ, ਨਿਰੰਕਾਰ ਦੀ ਬਾਣੀ, ਕੀਰਤਨ ਦੇ ਸੰਦਰਭ ਦੇ ਅੰਦਰ ਰਾਗੀ ਸਿੰਘਾਂ ਨੇ ਆਪ ਸਮੂਹ ਸੰਗਤਾਂ ਨੂੰ ਬੜੇ ਹੀ ਪਿਆਰ ਦੇ ਨਾਲ ਰਸ ਭਿੰਨੀ ਆਵਾਜ਼ ਅੰਦਰ ਸਰਵਣ ਕਰਾਈ ਆ।
ਜਿਹੜੇ ਸ਼ਬਦ ਨੂੰ ਰਾਗੀ ਸਿੰਘਾਂ ਨੇ ਅੰਤਲੇ ਸ਼ਬਦ ਨੂੰ ਗਾਇਆ ਵਾ, ਤਾ ਕਾ ਦਰਸ ਪਾਈਐ ਵਡਭਾਗੀ, ਜਾ ਕੀ ਰਾਮ ਨਾਮ ਲਿਵ ਲਾਗੀ। ਇਹ ਸ਼ਬਦ ਨੂੰ ਗਾਇਆ ਵਾ। ਜਿਹੜਾ ਇਹ ਸ਼ਬਦ ਵਾ, ਗੌੜੀ ਰਾਗ ਦੇ ਅੰਦਰ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਰੱਬੀ ਖਜ਼ਾਨੇ ਦੇ ਸੰਪਾਦਕ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਵਾ। ਆਓ ਅੱਜ 2024 ਸਾਲ ਦਾ ਆਖਰੀ ਦਿਨ ਵਾ ਤੇ ਕੁਝ ਕੁ ਸਮਾਂ ਬਾਕੀ ਆ, ਕੁਝ ਘੰਟਿਆਂ ਦੇ ਰੂਪ ਵਿੱਚ 2025 ਸਾਲ ਦੀ ਜਿਹੜੀ ਸੰਨ ਦੀ ਉਹ ਆਰੰਭਤਾ ਹੋਣੀ ਆ 2025 ਦੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਅੱਗੇ ਆਪਾਂ ਸਾਰਿਆਂ ਨੇ ਅਰਦਾਸ ਕਰਨੀ ਆ ਕਿ ਮਹਾਰਾਜ, ਜਿਹੜਾ ਨਵਾਂ ਵਰ੍ਹਾ, ਨਵਾਂ ਸਾਲ ਦੀ ਆਰੰਭਤਾ ਹੋਣੀ ਆ, ਇਹ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਆਵੇ। ਸਿੱਖ ਆਪਣੀ ਰਸਨਾ ਦੇ ਵਿੱਚੋਂ ਕੀ ਕਹਿੰਦਾ ਵਾ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹਦਾ ਅਰਥ ਆ ਵੀ ਜਿਹੜਾ ਵੀ ਜਿੱਥੇ ਬੈਠਾ ਵਾ, ਸਿੱਖ ਉਹਦਾ ਭਲਾ ਮੰਗਦਾ ਵਾ। ਗੁਰਮਤਿ ਦੀਆਂ ਭਾਈ ਇਹ ਬਾਤਾਂ, ਮਨ ਬਿਰਤੀਆਂ ਨੂੰ ਇਕਾਗਰਤ ਕਰਿਓ, ਦਾਸ ਨੂੰ ਆਪਣੀਆਂ ਅਸੀਸਾਂ ਬਖਸ਼ਿਓ। ਅਦਬ ਸਤਿਕਾਰ ਦੇ ਨਾਲ ਗੁਰੂ ਬਖਸ਼ੀ ਫਤਿਹ ਕਰੋ ਪ੍ਰਵਾਨ। ਆਖੋ ਜੀ, ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ। ਸਾਧ ਸੰਗਤ, ਜਿਹੜੀ ਫਤਿਹ ਆ, ਉਹ ਗੁਰੂ ਦੀ ਫਤਿਹ ਆ। ਜਿਹਦੇ ਮੁਖ ਵਿੱਚ ਫਤਿਹ ਆ, ਜਿਹਦੇ ਬੁੱਲ੍ਹਾਂ ਉੱਤੇ ਫਤਿਹ ਆ, ਤੇ ਉਹਦੀ ਕੁੱਲਾਂ ਵਿੱਚ ਫਤਿਹ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠੇ ਆ, ਇੰਨੀ ਕੁ ਆਵਾਜ਼ ਦੇ ਨਾਲ ਫਤਿਹ ਗਜਾਓ ਵੀ ਸਾਡੇ ਕੰਨਾਂ ਨੂੰ ਸੁਣੇ ਵੀ ਅਸੀਂ ਫਤਿਹ ਬੁਲਾਈ ਆ। ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਸਿੱਖ ਆਪਣੇ ਘਰੋਂ ਗੁਰਦੁਆਰਾ ਸਾਹਿਬ ਨੂੰ ਚੱਲਦਾ ਵਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਇੱਧਰਲੇ ਪਾਸੇ ਨੂੰ ਤੁਰਦਾ ਵਾ ਤੇ ਚਾਰ ਗੱਲਾਂ ਆਪਣੇ ਸੁਰਤ ਦੇ ਵਿੱਚ ਸੋਚ ਕੇ ਤੁਰਦਾ ਵਾ। ਉਹਦੇ ਵਿੱਚੋਂ ਦੋ ਗੱਲਾਂ ਉਹ ਨੇ ਜਿਹੜੀਆਂ ਜਿੱਥੇ ਮਰਜ਼ੀ ਬੈਠ ਕੇ ਕਰ ਸਕਦਾ ਵਾ, ਪਰ ਦੋ ਗੱਲਾਂ, ਦੋ ਬਚਨ ਐਸੇ ਨੇ ਜੇ